ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ੍ਹ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਿੱਧੂ ਮੂਸੇਵਾਲੇ ਦਾ ਗਾਣਾ ਇੱਕ ਰਿਲੀਜ਼ ਹੋਇਆ। ਬੜਾ ਉਹ ਗਾਣਾ ਚੱਲ ਰਿਹਾ ਬਹੁਤ ਹੀ ਜ਼ਿਆਦਾ, ਉਹਦੇ ਵਿਊ ਬਹੁਤ, ਯਾਨੀ ਕਿ ਗਾਣਾ ਉਹ ਅੱਗੇ ਦੀ ਅੱਗੇ ਵਾਇਰਲ ਹੋ ਰਿਹਾ। ਮੇਰੇ ਖਿਆਲ 'ਚ ਚਾ ਤਿੰਨ ਚਾਰ ਘੰਟਿਆਂ ਵਿੱਚ ਹੀ ਉਹ ਗਾਣਾ ਜੋ ਤਿੰਨ ਮਿਲੀਅਨ ਨੂੰ ਕ੍ਰੋਸ ਕਰ ਗਿਆ ਸੀਗਾ। ਮੈਨੂੰ ਉਹਦੀ ਜੋ ਯਾਦ ਉਹ ਵੀ ਲੰਘ ਕੇ ਗਈ ਹੈ ਅਤੇ ਇਹ ਗਾਣਾ ਉਹਨਾਂ ਦੇ ਪਰਿਵਾਰ ਨੇ ਰਿਲੀਜ਼ ਕੀਤਾ ਹੈਗਾ। ਸੋ ਬਹੁਤ ਵਧੀਆ ਉਹ ਗਾਣਾ ਉਹਨਾਂ ਦਾ ਚੱਲ ਰਿਹਾ। ਅਤੇ ਥੋੜ੍ਹੀ ਜਿਹੀ ਗੱਲ ਕਰੂੰਗਾ ਮੈਂ ਮੂਸੇਵਾਲੇ ਦੇ ਕਤਲ ਬਾਰੇ, ਜੋ ਰਿਪੋਰਟਾਂ ਮੀਡੀਆ ਦੀਆਂ ਜਾਂ ਹੋਰ ਲੋਕਾਂ ਨੇ ਬਣਾਈਆਂ ਨੇ। ਥੋੜ੍ਹਾ ਜਿਹਾ ਮੈਂ ਉਹਦੇ ਵਿੱਚ ਉਹਦੇ ਸੰਦਰਭ 'ਚ ਗੱਲ ਕਹਿਣਾ ਚਾਹੁੰਦਾ ਵੀ ਸਿੱਧੂ ਮੂਸੇਵਾਲੇ ਦੀ ਦਾ ਕਤਲ ਕਿਵੇਂ ਹੋਇਆ, ਉਹਦਾ ਕੀ ਕਾਰਨ ਬਣਿਆ। ਦੱਸਿਆ ਜਾਂਦਾ ਕਿ ਜੋ ਗੋਲਡੀ ਬਰਾੜ ਕਹਿੰਦਾ ਵੀ ਪਹਿਲਾਂ ਇਹ ਇਹਦੀ ਬਿਸ਼ਨੋਈ ਨਾਲ ਗੱਲਬਾਤ ਸੀਗੀ, ਬਣਦੀ ਸੀਗੀ ਆਪਣੀ ਸਿੱਧੂ ਮੂਸੇਵਾਲੇ ਦੀ, ਪਰ ਉਸ ਤੋਂ ਬਾਅਦ ਜੋ ਦੂਜਾ ਗਰੁੱਪ ਹੈ ਬਿਸ਼ਨੋਈ ਦਾ, ਐਂਟੀ ਗਰੁੱਪ ਬੰਬੀਹਾ ਗਰੁੱਪ ਹੈ ਜੋ ਬੰਬੀਹਾ, ਅਤੇ ਕਹਿੰਦੇ ਨੇ ਵੀ ਉਸ ਤੋਂ ਬਾਅਦ ਇਹਦੀ ਬੰਬੀਹਾ ਗਰੁੱਪ ਨਾਲ ਬਣਨ ਲੱਗ ਗਈ ਆਪਣੇ ਸਿੱਧੂ ਮੂਸੇਵਾਲੇ ਦੀ। ਅਤੇ ਸਭ ਤੋਂ ਪਹਿਲਾਂ ਜਦੋਂ ਰੌਲਾ ਪਿਆ, ਚੰਡੀਗੜ੍ਹ ਨੇੜੇ ਪਿੰਡ ਭਾਗੋ ਮਾਜਰਾ, ਉੱਥੇ ਟੂਰਨਾਮੈਂਟ ਹੋਣੇ ਸੀਗੇ ਅਤੇ ਉਹ ਟੂਰਨਾਮੈਂਟ ਵਿੱਚ ਸਿੱਧੂ ਮੂਸੇਵਾਲੇ ਨੂੰ ਟਰੈਕਟਰ ਨਾਲ ਸਨਮਾਨਿਤ ਕੀਤਾ ਜਾਣਾ ਸੀ। ਉਹ ਕਹਿੰਦੇ ਵੀ ਉਹ ਜਿਹੜਾ ਉਹ ਪ੍ਰਬੰਧ ਕਰਿਆ ਗਿਆ ਸੀਗਾ, ਪ੍ਰਬੰਧਕਾਂ ਵਿੱਚ ਉਹਨਾਂ ਦੇ ਬੰਬੀਹਾ ਗਰੁੱਪ ਦੇ ਸਪੋਰਟਰ ਸਨ ਜਿਹਨਾਂ ਪ੍ਰਬੰਧ ਕਰਿਆ ਸੀਗਾ। ਅਤੇ ਜਦੋਂ ਪਤਾ ਲੱਗਿਆ ਬਿਸ਼ਨੋਈ ਨੂੰ ਵੀ ਉਹ ਸਿੱਧੂ ਮੂਸੇਵਾਲਾ ਉੱਧਰ ਜਾ ਰਿਹਾ, ਬੰਬੀਹਾ ਦਾ ਪ੍ਰਬੰਧ ਕੀਤਾ ਹੋਇਆ ਅਤੇ ਉੱਥੇ ਸਟੇਜ ਲਾਉਣ ਜਾ ਰਿਹਾ, ਤਾਂ ਉਹਨੇ ਕਿਹਾ ਵੀ ਸੀਗਾ ਇਹਨੂੰ ਫੋਨ ਕਰਕੇ ਵੀ ਤੂੰ ਉੱਥੇ ਨਹੀਂ ਜਾਣਾ ਹੈਗਾ। ਪਰ ਇਹ ਕਹਿੰਦਾ ਨਹੀਂ, ਮੈਂ ਤਾਂ ਜਾਊਂ, ਜਿਹੜਾ ਕਰਨਾ ਉਹ ਕਰ ਲਓ, ਜਾਂ ਹੋਰ ਵੀ ਗੱਲਾਂ ਬਾਤਾਂ ਵੀ, ਯਾਨੀ ਕਿ ਉਹ ਬਿਸ਼ਨੋਈ ਦੇ ਹਟਾਉਣ ਦੇ ਬਾਵਜੂਦ ਵੀ ਉੱਥੇ ਭਾਗੋ ਮਾਜਰੇ ਇਹ ਗਿਆ। ਅਤੇ ਉਸ ਤੋਂ ਬਾਅਦ ਫਿਰ ਕਾਫੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਕੋਈ ਆਡੀਓ ਲੀਕ ਹੋ ਗਈ, ਕੋਈ ਗੱਲਾਂ ਬਾਤਾਂ, ਕੋਈ ਗਾਣਿਆਂ ਵਿੱਚ ਜਿਵੇਂ ਬੰਬੀਹਾ ਬੋਲੇ, ਉਹ ਕਹਿੰਦੇ ਗਾਣਾ ਵੀ ਤੁਸੀਂ ਕੱਢਿਆ ਵੀ ਬੰਬੀਹਾ ਗਰੁੱਪ ਦੀ ਚੜ੍ਹਦੀ ਕਲਾ ਹੋਵੇ, ਬੱਲੇ ਬੱਲੇ ਹੋਵੇ। ਇਹ ਇਹ ਗੱਲ ਦਾ ਬਹੁਤ ਜ਼ਿਆਦਾ ਇਹਨੂੰ ਗੁੱਸਾ ਆਇਆ, ਨਾਰਾਜ਼ ਹੋਇਆ ਆਪਣਾ ਬਿਸ਼ਨੋਈ ਵੀ ਇਹ ਬੰਬੀਹਾ ਗਰੁੱਪ ਦੇ ਗਾਣੇ ਵੀ ਗਾਉਣ ਲੱਗ ਗਏ ਹੁਣ। ਅਤੇ ਹੌਲੀ ਹੌਲੀ ਦੇਖੋ ਵਿੱਚ ਹੋਰ ਬੰਦੇ ਵੀ ਹੁੰਦੇ ਨੇਗੇ, ਜਿਵੇਂ ਖਾਸ ਤੌਰ 'ਤੇ ਗੋਲਡੀ ਬਰਾੜ ਹੈ, ਅਤੇ ਕਹਿੰਦੇ ਇਹਨਾਂ ਨੇ ਤਹੱਈਆ ਕਰ ਲਿਆ ਵੀ ਹੁਣ ਅਸੀਂ ਇਹਨੂੰ ਕਤਲ ਕਰਨਾ, ਜਿਵੇਂ ਮਰਜ਼ੀ ਕਰੀਏ। ਇਹ ਕਹਿੰਦੇ ਇੱਕ ਸਾਲ ਤੋਂ ਵਿਉਂਤ ਬਣਾ ਰਹੇ ਸੀਗੇ ਇਹਨੂੰ ਕਤਲ ਕਰਨ ਦੀ। ਖੈਰ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਇਹ ਜੋ ਕਾਂਗਰਸ ਵੱਲੋਂ ਉਮੀਦਵਾਰ ਸੀਗਾ, ਉਹ ਕਹਿੰਦੇ ਵੀ ਸਾਨੂੰ ਅਸੀਂ ਉਦੋਂ ਉਹਦੇ ਹਮਲਾ ਕਰਨਾ ਸੀਗਾ, ਪਰ ਅਚਾਨਕ ਇਹਨੇ ਜਦੋਂ ਪਾਰਟੀ ਕਾਂਗਰਸ ਜੁਆਇਨ ਕਰ ਲਈ ਅਤੇ ਇਹਨੂੰ ਸੁਰੱਖਿਆ ਤਾਂ ਆਟੋਮੈਟਿਕ ਇਹਦੇ ਕੋਲ ਹੁੰਦੀ ਸੀਗੀ ਚੋਣ ਪ੍ਰਚਾਰ 'ਚ, ਅਸੀਂ ਇਹਨੂੰ ਇਹ ਤਾਂ ਕਹਿੰਦੇ ਅਸੀਂ ਕੁਛ ਨਹੀਂ ਕਰ ਸਕੇ ਵੀ ਅਸੀਂ ਤਾਂ ਇਹ ਪਹਿਲਾਂ ਹੀ ਇਹ ਕੰਮ ਕਰਨਾ ਸੀਗਾ। ਦੂਸਰੀ ਗੱਲ, ਜੋ ਮਿੱਡੂ ਖੇੜਾ ਸੀਗਾ, ਮਿੱਡੂ ਖੇੜਾ ਜੋ ਸ਼੍ਰੋਮਣੀ ਅਕਾਲੀ ਦਲ ਯੂਥ ਆਪਣੇ ਗਰੁੱਪ ਦਾ, ਅਕਾਲੀ ਦਲ ਦੇ ਯੂਥ ਵਿੰਗ ਦਾ ਅਹੁਦੇਦਾਰ ਸੀਗਾ।
ਮਿੱਡੂ ਖੇੜਾ। ਅਤੇ ਉਹ ਸੁਣਿਆ ਵੀ ਮਿੱਡੂ ਖੇੜਾ ਦੇ ਕਤਲ ਵਿੱਚ ਵੀ ਕਹਿੰਦੇ ਵੀ ਕਥਿਤ ਤੌਰ 'ਤੇ ਜੋ ਇਹਦਾ ਮੈਨੇਜਰ ਹੈ ਸਗਨਪ੍ਰੀਤ ਸਿੱਧੂ ਮੂਸੇਵਾਲੇ ਦਾ, ਵੀ ਉਹਦਾ ਹੱਥ ਹੈ ਵੀ ਮਿੱਡੂ ਖੇੜਾ ਨੂੰ ਮਰਵਾਉਣ ਵਿੱਚ ਸਿੱਧੂ ਮੂਸੇਵਾਲੇ ਦਾ ਅਤੇ ਕਹਿ ਲਓ ਬੰਬੀਹਾ ਗਰੁੱਪ ਦਾ, ਅਤੇ ਖਾਸ ਤੌਰ 'ਤੇ ਜਿਹੜਾ ਉਹਦਾ ਮੈਨੇਜਰ ਹੈ ਸਗਨਪ੍ਰੀਤ, ਉਹਦਾ ਹੱਥ ਹੈ, ਕਿਉਂਕਿ ਕਤਲ ਹੋਣ ਤੋਂ ਕੁਝ ਹੀ ਘੰਟਿਆਂ ਬਾਅਦ ਉਹਨੂੰ ਉਹ ਬੰਦਾ ਸਗਨਪ੍ਰੀਤ ਆਸਟ੍ਰੇਲੀਆ ਚਲਾ ਗਿਆ। ਕਿਹਾ ਜਾਂਦਾ ਹੈ ਕਿ ਵੀ ਉਹ ਉਸ ਨੂੰ ਆਸਟ੍ਰੇਲੀਆ ਭੇਜਣ ਵਾਸਤੇ ਨੇ ਕਿਹਾ ਸੀ ਵੀ ਤੂੰ ਚੱਲ ਜਾ ਇੱਥੋਂ, ਵੀ ਤੂੰ ਹੁਣ ਆਸਟ੍ਰੇਲੀਆ ਜਾ ਕੇ ਆਪਦਾ ਟਾਈਮ ਪਾਸ ਕਰ, ਵੀ ਇੱਥੇ ਤੇਰੇ 'ਤੇ ਕਾਰਵਾਈ ਹੋਊਗੀ। ਇਹ ਗੱਲਾਂ ਆਮ ਮੀਡੀਆ ਚੱਲਦੀਆਂ ਸੀਗੀਆਂ। ਅਤੇ ਇਸ ਤਰ੍ਹਾਂ ਗੱਲ ਵੱਧਦੀ ਵੱਧਦੀ ਫਿਰ ਗਾਣਿਆਂ ਵਿੱਚ ਕੋਈ ਸ਼ਬਦਾਵਲੀ ਐਸੀ ਪਾਉਣੀ, ਉਹਨੂੰ ਬਿਸ਼ਨੋਈ ਨੂੰ ਪਿੰਚ ਕਰਨੀ, ਜਾਂ ਫਿਰ ਇਹਨਾਂ ਦਾ ਹੋਰ ਗਾਇਕਾਂ ਨਾਲ ਮੁਕਾਬਲਾ ਹੁੰਦਾ ਗਾਣਿਆਂ 'ਚ, ਬੱਬੂ ਮਾਨ ਨਾਲ ਜਿਵੇਂ ਉਹ ਗਾਣਾ ਕੱਢ ਦਿੰਦਾ, ਉੱਧਰੋਂ ਉਹ ਕੱਢ ਦਿੰਦਾ, ਅਤੇ ਇੱਧਰੋਂ ਜਿਵੇਂ ਦਿੜਬੇ ਕੱਪ 'ਚ ਕੀ ਹੋਇਆ ਸੀਗਾ, ਦੋਨੇ ਉੱਥੇ ਆ ਗਏ ਸੀਗੇ, ਕਹਿੰਦੇ ਬੱਬੂ ਮਾਨ ਦਾ ਵੀ ਇੱਕ ਦਿਨ ਅਖਾੜਾ ਸੀ, ਇੱਕ ਦਿਨ ਅਖਾੜਾ ਸੀਗਾ ਇਹਦਾ ਮੂਸੇ ਵਾਲੇ ਦਾ। ਉੱਥੇ ਮੂਸੇ ਵਾਲੇ 'ਤੇ ਬੜਾ ਇਕੱਠ ਹੋਇਆ ਸੀਗਾ। ਕਹਿੰਦੇ ਪ੍ਰਬੰਧਕਾਂ ਨੇ ਦੱਸਿਆ ਨਹੀਂ ਵੀ ਅਸੀਂ ਆਪਣਾ ਇਹਦੇ ਵਿੱਚ ਬੱਬੂ ਮਾਨ ਵੀ ਆਊਗਾ ਅਤੇ ਮੂਸੇਵਾਲਾ ਵੀ ਆਊਗਾ। ਮੂਸੇਵਾਲੇ ਨੂੰ ਕਹਿੰਦੇ ਪਤਾ ਨਹੀਂ ਸੀਗਾ ਬੱਬੂ ਮਾਨ ਵੀ ਬੁਲਾਇਆ ਹੋਇਆ, ਨਹੀਂ ਜੇ ਉਹ ਬੁਲਾਇਆ ਹੁੰਦਾ ਸ਼ਾਇਦ ਉਹ ਨਾ ਹੁੰਦਾ। ਚਲੋ ਉੱਥੇ ਵਧੀਆ ਇਹਦੀ ਉੱਥੇ ਇਕੱਠ ਵੱਟ ਜਾਣਗੇ, ਇਹਦੀ ਝੰਡੀ ਉੱਚੀ ਰਹੀ ਉੱਥੇ ਬੱਬੂ ਮਾਨ ਨਾਲੋਂ ਦਿੜਬਾ ਕੱਪ 'ਚ। ਅਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ, ਅਤੇ ਫਿਰ ਇਹਦੇ ਇਹਨੂੰ ਕਤਲ ਕਰਨ ਦੀਆਂ ਜੋ ਵਿਉਂਤਾਂ ਬਣਾਈਆਂ ਗਈਆਂ, ਤੁਹਾਨੂੰ ਪਤਾ ਹੀ ਆ ਕਿੱਦਾਂ ਜਵਾਹਰ ਸਿੰਘ ਵਾਲੇ ਪਿੰਡ ਦੇ ਉਨੱਤੀ ਮਈ ਨੂੰ, ਅਤੇ ਉੱਥੋਂ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਖਤਰਨਾਕ ਉਹਨਾਂ ਕੋਲ ਹਥਿਆਰ ਸਨ, ਕਰੋਲਾ ਗੱਡੀ ਮੂਹਰੇ ਲਾ ਲਈ, ਹੋਰ ਜਾਣੀ ਕਿ ਫਾਇਰਿੰਗ ਕੀਤੀ ਪੂਰੀ। ਇੱਕ ਇਹਦੇ ਕੋਲੇ ਆਪਦਾ ਹੈਗਾ ਸੀਗਾ ਖੈਰ ਰਿਵਾਲਵਰ, ਇਹਨੇ ਕੀਤੀ ਕੋਈ ਥੋੜ੍ਹੀ ਬਹੁਤੀ ਫਾਇਰਿੰਗ, ਪਰ ਉਹ ਤੋਂ ਫਾਇਰਿੰਗ ਉਹਨਾਂ ਨੇ ਬ ਇੰਨੀ ਵੱਧ ਫਾਇਰਿੰਗ ਕੀਤੀ ਨੇੜੇ ਹੋ ਕੇ ਕਿ ਉਹਦੇ ਉਹ ਬਚ ਨਹੀਂ ਸਕਿਆ, ਮੌਕੇ 'ਤੇ ਹੀ ਉਹਨਾਂ ਦੀ ਮੌਤ ਹੋ ਗਈ। ਸੋ ਜੇ ਇਹ ਰੁਝਾਨ ਚੱਲ ਰਿਹਾ ਨਾ ਗਾਇਕਾਂ ਨੂੰ, ਪੰਜਾਬੀਆਂ ਨੂੰ, ਖਾਸ ਤੌਰ 'ਤੇ ਪੰਜਾਬੀਆਂ ਨੂੰ ਪੰਜਾਬੀ ਮਾਰੀ ਜਾਂਦੇ ਨੇ, ਫਿਰੌਤੀਆਂ ਮੰਗੀ ਜਾਂਦੇ ਨੇ ਜਾਂ ਹੋਰ ਕਰੀ ਜਾਂਦੇ ਨੇ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ, ਇੱਥੇ ਤਾਂ ਸੁੱਖ ਸ਼ਾਂਤੀ ਹੋਣੀ ਚਾਹੀਦੀ ਹੈ। ਕਿਉਂਕਿ ਇੱਥੇ ਜੋ ਲੋਕ ਰਹਿੰਦੇ ਨੇ ਬਹੁਤ ਹੀ ਮਿਹਨਤੀ ਨੇਗੇ, ਚਾਹੇ ਉਹ ਗਾਇਕ ਹੋਣ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਕੈਨੇਡਾ ਜਾ ਕੇ ਕੰਮ ਕਰਦੇ ਹੋਣ, ਚਾਹੇ ਉਹ ਮੁਲਾਜ਼ਮ ਹੋਣ, ਵਪਾਰੀ ਹੋਣ, ਬਹੁਤ ਹੀ ਮਿਹਨਤੀ ਪੰਜਾਬ ਦੇ ਵਸਿੰਦੇ ਨੇਗੇ। ਸੋ ਸਿੱਧੂ ਮੂਸੇਵਾਲੇ ਦੇ ਜਾਣ ਨਾਲ ਇੱਕ ਜੋ ਉਹਨਾਂ ਦਾ ਪਰਿਵਾਰ ਦਾ ਦੇਖੋ ਕੀ ਬੁਰਾ ਹਾਲ ਹੈ, ਬਹੁਤ ਹੀ ਜ਼ਿਆਦਾ ਘਾਟਾ ਪਿਆ ਉਹਦੇ ਫੈਨਜ਼ ਨੂੰ ਅਤੇ ਹੋਰ ਨੂੰ। ਅਤੇ ਐਂ ਲੱਗਦਾ ਵੀ ਸਿੱਧੂ ਮੂਸੇਵਾਲਾ ਵੀ ਆਪਣੇ ਵਿੱਚ ਹੀ ਵੱਸਦਾ ਦਿਲਾਂ 'ਚ, ਕਿਉਂਕਿ ਉਹਦੇ ਉਹਦੇ ਗਾਣੇ ਸਦਾ ਅਮਰ ਰਹਿਣਗੇ, ਉਹਦੇ ਗੀਤ ਨਹੀਂ ਮਰਦੇ, ਉਹ ਚਾਹੇ ਮੁੱਕ ਗਿਆ ਪਰ ਉਹਦੇ ਗੀਤ ਨਹੀਂ ਲੋਕਾਂ ਦੇ ਦਿਲਾਂ 'ਚੋਂ ਜਾਣਗੇ। ਸੋ ਅਜਿਹੀਆਂ ਮੰਦਭਾਗੀ ਜੋ ਘਟਨਾਵਾਂ ਨੇ ਪੰਜਾਬ 'ਚ ਨਹੀਂ ਹੋਣੀਆਂ ਚਾਹੀਦੀਆਂ। ਇਹ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਸਾਰੇ ਸੁੱਖ ਸ਼ਾਂਤੀ ਨਾਲ ਰਹਿਣ ਅਤੇ ਲੜਾਈ ਝਗੜਿਆਂ ਤੋਂ ਦੂਰ ਹੋ ਕੇ ਪੰਜਾਬ ਦੇ ਵਿਕਾਸ ਲਈ ਆਪਾਂ ਸਾਰੇ ਰਲ ਕੇ ਕੰਮ ਕਰੀਏ।